ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰਿਓ, ਅੱਜ ਉਹ ਸਾਖੀ ਸਰਵਣ ਕਰੀਏ ਜਦੋਂ ਸੰਤ ਬਾਬਾ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਸੰਤ baba Hazara Singh ji ਨੂੰ ਮਿਲੇ, ਉਦੋਂ ਕੀ ਗੱਲਬਾਤ ਹੋਈ, ਕਿਵੇਂ ਦਾ ਮਾਹੌਲ ਰਿਹਾ, ਆਓ ਜੀ ਸਰਵਣ ਕਰੀਏ।
ਸੰਨ 1980 ਦੀ ਗੱਲ ਹੈ। ਪਿੰਡ ਘੁੰਮਣ ਕਲਾਂ ਵਿਖੇ ਗਿਆਨੀ ਸਰਦਾਰ ਸਿੰਘ ਘੁੰਮਣ ਅਤੇ ਹੋਰ ਗੁਰਸਿੱਖ ਸੰਗਤਾਂ ਰਲ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ 376ਵਾਂ ਪ੍ਰਕਾਸ਼ ਦਿਹਾੜਾ ਮਨਾ ਰਹੇ ਸਨ। 3 ਦਿਨ ਦਾ ਪ੍ਰੋਗਰਾਮ ਰੱਖਿਆ ਗਿਆ। ਲਗਾਤਾਰ ਗੁਰਬਾਣੀ ਦੇ ਰੂਹਾਨੀ ਪ੍ਰਵਾਹ ਚੱਲਦੇ ਰਹੇ ਤੇ ਦੂਰੋਂ ਦੂਰੋਂ ਸੰਗਤਾਂ, ਗੁਰਮਤਿ ਪ੍ਰੇਮੀ ਅਤੇ ਰਾਗੀ ਢਾਡੀ ਜਥਿਆਂ ਦੇ ਨਾਲ ਇੱਥੇ ਪਹੁੰਚਦੇ ਰਹੇ। ਪ੍ਰੋਗਰਾਮ ਦੇ ਪਹਿਲੇ ਦਿਨ ਸੰਤ ਘੁੰਮਣਾ ਵਾਲੇ ਅਤੇ ਉਹਨਾਂ ਦੇ ਬਹੁਤ ਸਾਰੇ ਸ਼ਰਧਾਲੂ ਵੀ ਉਹਨਾਂ ਦੇ ਨਾਲ ਇਹ ਰੂਹਾਨੀ ਰੌਣਕਾਂ ਵਿੱਚ ਸ਼ਾਮਲ ਹੋਏ। ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਸਾਧੂ ਸੰਤ ਮਹਾਤਮਾ ਆਦਿ ਇਸ ਸੁਭਾਗੇ ਮੌਕੇ 'ਤੇ ਪਹੁੰਚੇ। ਸਮਾਗਮ ਦੇ ਅੰਤਲੇ ਦਿਨ ਦਮਦਮੀ ਟਕਸਾਲ ਦੇ ਮੁਖੀ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਵੀ ਇੱਥੇ ਆਏ। ਸੰਤ ਭਿੰਡਰਾਂ ਵਾਲਿਆਂ ਨੇ ਕੁਝ ਗੁਰਸਿੱਖਾਂ ਨੇ ਬੇਨਤੀ ਕੀਤੀ ਮਹਾਂਪੁਰਖਾਂ ਨੂੰ ਕਿ ਰਸਤੇ ਵਿੱਚ ਬ੍ਰਹਮ ਗਿਆਨੀ ਸੰਤ baba Hazara Singh ਘੁੰਮਣਾ ਵਾਲਿਆਂ ਦਾ ਡੇਰਾ ਹੈ, ਜਾਂਦੇ ਜਾਂਦੇ ਉਹਨਾਂ ਨੂੰ ਵੀ ਮਿਲ ਚੱਲੀਏ। ਪਰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਕੁਝ ਨਹੀਂ ਕਿਹਾ, ਚੁੱਪ ਕੀਤੇ ਰਹੇ। ਬ੍ਰਹਮ ਗਿਆਨੀ ਅੰਤਰ ਕੀ ਜਾਣਤ ਦੇ ਮਹਾਂਵਾਕਾਂ ਅਨੁਸਾਰ ਆਖਣ ਲੱਗੇ, ਜੇ ਘੁੰਮਣਾ ਵਾਲੇ ਮਹਾਂਪੁਰਖ ਬ੍ਰਹਮ ਗਿਆਨੀ ਹੋਣਗੇ ਤਾਂ ਉਹ ਆਪੇ ਸਾਨੂੰ ਰਸਤੇ ਵਿੱਚ ਆਣ ਮਿਲਣਗੇ। ਆਪਾਂ ਵਾਪਸੀ ਵਿੱਚ ਜਾਣਾ ਤਾਂ ਉਸੇ ਰਸਤੇ ਹੀ ਹੈ। ਸੋ ਇਸੇ ਤਰ੍ਹਾਂ ਜਦੋਂ ਪ੍ਰੋਗਰਾਮ ਦੀ ਸਮਾਪਤੀ ਹੋਈ, ਸ਼ਾਮ ਦੇ 3:45 ਵਜੇ ਦਾ ਸਮਾਂ ਸੀ। ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਸੰਗਤਾਂ ਸਮੇਤ ਚਾਰ ਪੰਜ ਕਾਰਾਂ ਸਮੇਤ ਵਾਪਸ ਆ ਰਹੇ ਸਨ। ਪਿੰਡ ਛੀਨਾ ਦੇ ਰੇਲਵੇ ਫਾਟਕ ਤੋਂ ਲਗਭਗ ਇੱਕ ਫਰਲਾਂਗ ਅੱਗੇ, ਜਿੱਥੇ ਬੋੜੀ ਸਾਹਿਬ ਅਤੇ ਕੋਟਲਾ ਖੁਰਦ ਨੂੰ ਸੜਕ ਦਾ ਮੋੜ ਮੁੜਦਾ, ਉਹ ਸੜਕ ਦੇ ਮੋੜ ਉੱਤੇ ਇੱਕ ਨਲਕਾ ਹੈ ਤੇ ਸ਼ਾਨਦਾਰ ਪਿੱਪਲ ਦਾ ਰੁੱਖ ਵੀ ਹੈ। ਸੰਤ baba Hazara Singh ji ਘੁੰਮਣਾ ਵਾਲੇ ਤਪ ਸਥਾਨ ਘੁੰਮਣ ਖੁਰਦ ਤੋਂ ਪੈਦਲ ਚੱਲ ਕੇ ਬੋੜੀ ਸਾਹਿਬ ਦੇ ਰਸਤੇ ਹੁੰਦੇ ਹੋਏ ਸੰਗਤ ਸਮੇਤ ਮੁੱਖ ਸੜਕ ਘੁੰਮਣ ਨੌਸ਼ਹਿਰਾ ਉੱਤੇ ਇਸ ਪਿੱਪਲ ਹੇਠਾਂ ਆ ਕੇ ਬੈਠ ਗਏ ਤੇ ਸੰਤ ਜਰਨੈਲ ਸਿੰਘ ਹੋਣਾ ਵੀ ਇਸੇ ਰਸਤੇ ਲੰਘਣਾ ਸੀ। ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਸਭ ਤੋਂ ਅਗਲੀ ਕਾਰ ਵਿੱਚ ਸਵਾਰ ਸਨ। ਜਦੋਂ ਉਹ ਇਸ ਸਥਾਨ 'ਤੇ ਪਹੁੰਚੇ ਤਾਂ ਇਸ ਸਥਾਨ 'ਤੇ ਲਗਭਗ 200-300 ਲੋਕਾਂ ਦਾ ਇਕੱਠ ਸੀ। ਸਾਰੇ ਸ਼ਾਂਤ ਚਿੱਤ ਹੋ ਕੇ ਸਹਿਜ ਅਵਸਥਾ ਵਿੱਚ ਬੈਠੇ ਸਨ ਤੇ ਸੜਕ ਉੱਪਰ ਹੀ ਲੋਕਾਂ ਦੀ ਭੀੜ ਸੀ। ਬਹੁਤ ਸਾਰੇ ਸਾਈਕਲ ਤੇ ਕੋਈ ਟਰੈਕਟਰ ਟਰਾਲੀਆਂ ਵੀ ਖੜ੍ਹੇ ਸਨ। ਸੰਤ ਭਿੰਡਰਾਂ ਵਾਲਿਆਂ ਨੇ ਇਸ ਸਥਾਨ 'ਤੇ ਆਪਣੀ ਕਾਰ ਹੌਲੀ ਹੌਲੀ ਕਰਨੀ ਪਈ ਅਤੇ ਲੋਕਾਂ ਦੀ ਭੀੜ ਵਿੱਚ ਕਾਰ ਰੋਕ ਲਈ ਗਈ। ਸੰਤ ਭਿੰਡਰਾਂ ਵਾਲਿਆਂ ਨੂੰ ਪਤਾ ਲੱਗਾ ਕਿ ਇੱਥੇ ਸੰਤ ਘੁੰਮਣਾ ਵਾਲੇ baba Hazara Singh ji ਬੈਠੇ ਹਨ। ਸੰਤ ਜਰਨੈਲ ਸਿੰਘ ਜੀ ਇੱਕਦਮ ਆਪਣੀ ਕਾਰ ਵਿੱਚੋਂ ਬਾਹਰ ਨਿਕਲੇ। ਸੰਤ ਘੁੰਮਣਾ ਵਾਲਿਆਂ ਦੇ ਉਹਨਾਂ ਨੇ ਦਰਸ਼ਨ ਕੀਤੇ। ਇਹ ਪਹਿਲਾ ਮੌਕਾ ਸੀ ਜਦੋਂ ਸੰਤ ਘੁੰਮਣਾ ਵਾਲਿਆਂ ਦੇ ਉਹਨਾਂ ਨੇ ਦਰਸ਼ਨ ਕੀਤੇ। ਕਾਰਾਂ ਵਿੱਚੋਂ ਗੁਰਸਿੱਖ ਉਤਰੇ। ਸੰਤ ਬਾਬਾ ਹਜ਼ਾਰਾ ਸਿੰਘ ਅਡੋਲ ਸ਼ਾਂਤ ਚਿੱਤ ਬੈਠੇ ਰਹੇ ਅਤੇ ਇਹ ਗੁਰਸਿੱਖ ਖੜ੍ਹੇ ਹੋ ਕੇ ਘੁੰਮਣਾ ਵਾਲਿਆਂ ਨੂੰ ਅਤੇ ਸੰਗਤਾਂ ਨੂੰ ਦਰਸ਼ਨ ਕਰਦੇ ਰਹੇ। ਸੁਖਮਨੀ ਸਾਹਿਬ ਦੇ ਪਾਠ ਪੜ੍ਹੇ ਜਾ ਰਹੇ ਸਨ। ਇੱਕ ਸਿੱਖ ਸਹਿਜੇ ਸਹਿਜੇ ਗੁਰਬਾਣੀ ਨਖੇੜ ਨਖੇੜ ਕੇ ਪੜ੍ਹ ਰਿਹਾ ਸੀ। ਉਸ ਵੇਲੇ ਸੁਖਮਨੀ ਸਾਹਿਬ ਦੇ ਪਾਠ ਦੀ ਬ੍ਰਹਮ ਗਿਆਨੀ ਵਾਲੀ ਅਸ਼ਟਪਦੀ ਪੜ੍ਹੀ ਜਾ ਰਹੀ ਸੀ। ਬ੍ਰਹਮ ਗਿਆਨੀ ਕੈ ਗਰੀਬੀ ਸਮਾਹਾ, ਬ੍ਰਹਮ ਗਿਆਨੀ ਪਰ ਉਪਕਾਰ ਉਮਾਹਾ। ਗੁਰਬਾਣੀ ਪੜ੍ਹਨ ਵਾਲਾ ਸਿੱਖ ਬੜੀ ਸਹਿਜ ਅਵਸਥਾ ਵਿੱਚ ਗੁਰਬਾਣੀ ਪੜ੍ਹ ਰਿਹਾ ਸੀ। ਸੰਤ ਭਿੰਡਰਾਂ ਵਾਲਿਆਂ ਨੂੰ ਇਸ ਸਥਾਨ 'ਤੇ ਆਏ ਅਤੇ ਖੜ੍ਹੇ ਵੇਖ ਕੇ ਬਹੁਤ ਸਾਰੇ ਗੁਰਸਿੱਖ ਸੰਗਤਾਂ ਉੱਠ ਕੇ ਫਤਿਹ ਬੁਲਾਈ। ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਨੇ ਸਾਰੀ ਸੰਗਤ ਨੂੰ ਬੈਠ ਕੇ ਸ਼ਾਂਤੀ ਨਾਲ ਗੁਰਬਾਣੀ ਸਰਵਣ ਕਰਨ ਲਈ ਕਿਹਾ। ਜਿਉਂ-ਜਿਉਂ ਉਪਰੋਕਤ ਅਨੁਸਾਰ ਅਸ਼ਟਪਦੀ ਪੜ੍ਹੀ ਜਾ ਰਹੀ ਸੀ, ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਉੱਥੇ ਅਡੋਲ ਟਿਕ-ਟਿਕੀ ਲਗਾ ਕੇ ਸੰਤ ਘੁੰਮਣਾਂ ਵਾਲਿਆਂ ਵੱਲ ਸਹਿਜ ਸ਼ਾਂਤ ਦਗਦਗ ਕਰਦੇ ਰੂਹਾਨੀ ਚਿਹਰੇ ਵੱਲ ਇੱਕ ਤਾਰ ਵੇਖ ਰਹੇ ਸਨ। ਇੰਨੇ ਨੂੰ ਇੱਕ ਦਰਸ਼ਨੀ ਸਿੰਘ ਆਇਆ, ਸੰਤ ਭਿੰਡਰਾਂ ਵਾਲਿਆਂ ਦੇ ਕੋਲ ਆਇਆ। ਉਸ ਨੇ ਦੋਵੇਂ ਹੱਥ ਜੋੜ ਕੇ ਨਿਮਰਤਾ ਸਹਿਤ ਸੰਤਾਂ ਨੂੰ ਬੇਨਤੀ ਕੀਤੀ ਕਿ ਬਾਬਾ ਜੀ, ਉੱਥੇ ਵੀ ਸੰਗਤ ਉਡੀਕਦੀ, ਆਪਾਂ ਉੱਥੇ ਵੀ ਜਾਣਾ ਹੈ। ਇਉਂ ਪ੍ਰਤੀਤ ਹੋ ਰਿਹਾ ਸੀ ਜਿਵੇਂ ਸੰਤ ਭਿੰਡਰਾਂ ਵਾਲੇ ਦੇ ਮਨ ਹੀ ਮਨ ਇੱਥੋਂ ਜਾਣ ਨੂੰ ਨਹੀਂ ਕਰ ਰਿਹਾ ਹੋਵੇ ਤੇ ਉਹ ਸੰਤਾਂ ਦੇ ਮੁਖ ਵੱਲ ਦੇਖਦੇ ਰਹੇ। ਤੇ ਜਦੋਂ ਸੰਤ ਜੀ ਉਹ ਗੁਰਸਿੱਖ ਦੇ ਕਹਿਣ 'ਤੇ ਕਾਰ ਦੇ ਨਜ਼ਦੀਕ ਗਏ, ਥੋੜ੍ਹਾ ਪਿੱਛੇ ਕਾਰ ਦੇ ਲਾਗੇ ਜਾ ਕੇ ਉਹਨਾਂ ਨੇ ਬਚਨ ਕੀਤਾ, ਜੈਸਾ ਸੁਣਿਆ ਤੈਸਾ ਹੀ ਡਿਠਾ। ਕਲਯੁਗੀ ਜੀਵਾਂ ਨੂੰ ਗੁਰਬਾਣੀ ਨਾਲ ਜੋੜ ਕੇ ਨਿਰੰਕਾਰ ਨਾਲ ਮਿਲਾਉਣ ਦਾ ਜੋ ਮਹਾਨ ਕੰਮ ਇਹ ਸੰਤ ਕਰ ਰਹੇ ਹਨ, ਅਜਿਹੀ ਮਿਸਾਲ ਸ਼ਾਇਦ ਦੁਨੀਆ ਵਿੱਚੋਂ ਕਿਤੇ ਮਿਲੇ। ਸੰਤ ਘੁੰਮਣਾ ਵਾਲੇ ਪੂਰੇ ਬ੍ਰਹਮ ਗਿਆਨੀ ਹਨ। ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਭਾਵੁਕ ਹੋ ਗਏ, ਮਨ ਪਿਘਲ ਗਿਆ ਤੇ ਫਿਰ ਕਿੰਨਾ ਚਿਰ ਨੀਝ ਲਾ ਕੇ ਘੁੰਮਣਾ ਵਾਲੇ ਸੰਤਾਂ ਵੱਲ ਵੇਖਦੇ ਰਹੇ। ਕਾਰ ਵਿੱਚ ਬੈਠਣ ਤੋਂ ਪਹਿਲਾਂ ਉਹਨਾਂ ਨੇ ਦੋਵੇਂ ਹੱਥ ਜੋੜ ਕੇ ਝੁੱਕ ਕੇ ਇਸ ਸੰਤ ਮੰਡਲੀ ਬ੍ਰਹਮ ਗਿਆਨੀ baba Hazara Singh ji ਵੱਲ ਗੁਰ ਫਤਿਹ ਬੁਲਾਈ ਅਤੇ ਫਿਰ ਕਾਰ ਵਿੱਚ ਸਵਾਰ ਹੋ ਕੇ ਉੱਥੋਂ ਰਵਾਨਾ ਹੋ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।